ਦੋਸਤੋ, ਮੈਂ Gurpreet Kav Aab ਵਿੱਚ ਤੁਹਾਡਾ ਸਵਾਗਤ ਹੈ। ਹਰ ਦਿਨ ਕਵਿਤਾ ਤਹਿਤ ਅੱਜ ਤੁਹਾਡੇ ਨਾਲ Yoshino Hiroshi ਦੀ ਲਿਖੀ ਹੋਈ ਇੱਕ ਜਪਾਨੀ ਕਵਿਤਾ ਸਾਂਝੀ ਕਰ ਰਹੇ ਹਾਂ, ਜਿਹਦਾ ਨਾਂ ਹੈ ਇੱਕ ਇਮਾਨਦਾਰ ਪ੍ਰਸ਼ਨ ਚਿੰਨ੍ਹ, ਤੇ ਇਹਦਾ ਅਨੁਵਾਦ ਕੀਤਾ ਸਾਡੇ ਪੰਜਾਬੀ ਦੇ ਬਹੁਤ ਪਿਆਰੇ ਕਵੀ ਪਰਮਿੰਦਰ ਸੋਢੀ ਹੋਰਾਂ ਨੇ। ਮੈਂ ਇੱਕ ਪਰਿੰਦੇ ਨਾਲ ਗੱਲ ਕਰਦਾ ਹਾਂ, ਉਹ ਹੈਰਾਨ ਹੋ ਆਪਣਾ ਸਿਰ ਹਿਲਾਉਂਦਾ ਹੈ। ਪਰਿੰਦਾ ਮੇਰੀ ਗੱਲ ਸਮਝ ਨਾ ਸਕਿਆ, ਇਸ ਲਈ ਉਸਨੇ ਇਮਾਨਦਾਰੀ ਨਾਲ ਆਪਣਾ ਸਿਰ ਹਿਲਾ ਦਿੱਤਾ ਸੀ। ਬੇਹੱਦ ਸੁਭਾਵਿਕ ਸੀ ਪਰਿੰਦੇ ਦਾ ਸਿਰ ਹਿਲਾਉਣਾ, ਇੱਕ ਖੂਬਸੂਰਤ ਤੇ ਸ਼ੁੱਧ ਪ੍ਰਸ਼ਨ ਚਿੰਨ੍ਹ। ਬੇਹੱਦ ਸੁਭਾਵਿਕ ਸੀ ਪਰਿੰਦੇ ਦਾ ਸਿਰ ਹਿਲਾਉਣਾ, ਇੱਕ ਖੂਬਸੂਰਤ ਤੇ ਸ਼ੁੱਧ ਪ੍ਰਸ਼ਨ ਚਿੰਨ੍ਹ। ਸਮਝ ਤੋਂ ਪਰੇ ਦੇ ਕਿੰਨੇ ਹੀ ਸੁਨੇਹੇ ਹਰ ਰੋਜ਼ ਮੇਰੇ ਕੰਨਾਂ 'ਚ ਪੈਂਦੇ ਨੇ। ਸਮਝ ਤੋਂ ਪਰਾਂ ਦੇ ਕਿੰਨੇ ਹੀ ਸੁਨੇਹੇ ਹਰ ਰੋਜ਼ ਮੇਰੇ ਕੰਨਾਂ 'ਚ ਪੈਂਦੇ ਨੇ, ਜਿਵੇਂ ਕਿ ਹਵਾ ਦੀ ਆਵਾਜ਼ ਅਚਾਨਕ ਮੈਨੂੰ ਛੂਹ ਕੇ ਲੰਘ ਜਾਂਦੀ ਹੈ। ਮੈਂ ਵੀ ਚਾਹਾਂਗਾ ਇਸ ਤਰ੍ਹਾਂ ਦੇ ਸੁਨੇਹਿਆਂ ਦਾ ਜਵਾਬ ਇਮਾਨਦਾਰੀ ਨਾਲ ਸਿਰ ਹਿਲਾ ਕੇ ਦੇਣਾ, ਇੱਕ ਛੋਟੇ ਪੰਛੀ ਵਾਂਗ। ਮੈਂ ਵੀ ਚਾਹਾਂਗਾ ਇਸ ਤਰ੍ਹਾਂ ਦੇ ਸੁਨੇਹਿਆਂ ਦਾ ਜਵਾਬ ਇਮਾਨਦਾਰੀ ਨਾਲ ਸਿਰ ਹਿਲਾ ਕੇ ਦੇਣਾ, ਇੱਕ ਛੋਟੇ ਪੰਛੀ ਵਾਂਗ। ਮੈਂ ਇੱਕ ਪਰਿੰਦੇ ਨਾਲ ਗੱਲ ਕਰਦਾ ਹਾਂ। ਬਹੁਤ ਸ਼ੁਕਰੀਆ ਦੋਸਤੋ, ਤੁਹਾਡਾ ਦਿਨ ਸੋਹਣਾ ਲੰਘੇ। ਇੱਕ ਵਾਰ ਫੇਰ ਧੰਨਵਾਦ।